ਤਾਂ ਇਹ ਕੁਝ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਜਿੱਥੇ ਕੁਝ ਚੋਰਾਂ ਵੱਲੋਂ ਦੇਰ ਰਾਤ ਇੱਕ ਵੱਡੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਜਾਣਕਾਰੀ ਅਨੁਸਾਰ ਬੀਤੀ ਰਾਤ ਕੁਝ ਚੋਰਾਂ ਵੱਲੋਂ ਇੱਕ ਬੈਂਕ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਉਹਨਾਂ ਵੱਲੋਂ ਬੈਂਕ 'ਚ ਪਈ ATM machine ਤੋੜ ਦਿੱਤੀ ਗਈ, ਮਗਰ ਉਹ ਲੁੱਟ ਨੂੰ ਅੰਜਾਮ ਦੇਣ 'ਚ ਨਾਕਾਮ ਰਹਿੰਦੇ ਹਨ। ਹਾਲਾਂਕਿ ਗਨੀਮਤ ਇਹ ਰਹੀ ਕਿ ਬੈਂਕ ਨੂੰ ਕੋਈ ਨੁਕਸਾਨ ਨਹੀਂ ਹੋਇਆ। ਤੇ ਤੁਹਾਨੂੰ ਦੱਸ ਦਈਏ ਕਿ ਮਾਮਲਾ ਬਟਾਲਾ ਦੇ ਨੇੜਲੇ ਪਿੰਡ ਜੈਤੋ ਸਰਜਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੇਰ ਰਾਤ ਕੁਝ ਚੋਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਸੁਣ ਲੈਂਦੇ ਹਾਂ।
ਪਿੰਡ ਜੈਤੋ ਸਰਜਾ ATM IDBI bank ਦਾ ATM, ਜਿੱਥੇ ਇੱਕ ਰਾਤ ਦੀ ਅਟੈਂਪਟ ਹੋਈ ਹੈ, ਕੋਈ ਪੈਸਾ ਵੈਸਾ ਨਹੀਂ ਗਿਆ ਤੇ ਇੱਕ ਵਾਰਦਾਤ ਹੋਈ ਜਿਹਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਆਪਣੇ ਸੀਸੀਟੀਵੀ ਕੈਮਰੇ ਵਗੈਰਾ ਹੋਰ ਚੈੱਕ ਕਰ ਰਹੇ ਹਾਂ।
ਸਰ, ਕਟਰ ਵਗੈਰਾ ਲੈ ਕੇ ਆਏ ਸੀ, ਕਹਿੰਦੇ ਕਾਫੀ ਪਾੜਨ ਦੀ ਕੋਸ਼ਿਸ਼ ਕੀਤੀ ਗਈ।
ਅਟੈਂਪਟ ਹੋਈ ਹੈ, ਹਾਲੇ ਕੋਈ ਸਮਾਨ ਨਹੀਂ ਗਿਆ, ਅਟੈਂਪਟ ਹੋਈ ਹੈ, ਵਾਰਦਾਤ ਹੋਈ ਹੈ ਤੇ ਟ੍ਰੇਸ ਕਰ ਰਹੇ ਹਾਂ ਅਤੇ ਆਪਣਾ ਕਾਰਵਾਈ ਕਰ ਰਹੇ ਹਾਂ।
ਸਰ, ਪਹਿਲਾਂ ਵੀ ਇੱਥੇ ਹੋਈ ਸੀ ਘਟਨਾ ਹੈ?
2018 'ਚ ਹੋਈ ਸੀ, ਉਹ ਟ੍ਰੇਸ ਹੋ ਗਈ ਸੀ।
ਹਾਂਜੀ, ਪਤਾ ਲੱਗਾ ਕਿੰਨੇ ਬੰਦੇ ਸੀ, ਕਾਹਤੇ ਆਏ ਕੁਛ ਜੀ?
ਹਾਂ, ਵਹੀਕਲ ਤੇ ਆਏ ਆ, ਫੋਰ ਵੀਲਰ ਤੇ ਆਏ ਆ ਤੇ ਅਬਾਊਟ ਦੋ ਤਿੰਨ ਬੰਦੇ ਹੋਣਗੇ ਜਿਹਨੂੰ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਰਾਤ ਕੋਈ 1 ਵਜੇ ਦੇ ਕਰੀਬ ਹੈ।
ਬਟਾਲਾ ਤੋਂ ਜਤਿੰਦਰ ਕੁੰਡਲ ਦੀ ਰਿਪੋਰਟ, Daily Post Punjabi. ਤਾਂ ਇਹ ਕੁਝ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਜਿੱਥੇ ਕੁਝ ਚੋਰਾਂ ਵੱਲੋਂ ਦੇਰ ਰਾਤ ਇੱਕ ਵੱਡੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਜਾਣਕਾਰੀ ਅਨੁਸਾਰ ਬੀਤੀ ਰਾਤ ਕੁਝ ਚੋਰਾਂ ਵੱਲੋਂ ਇੱਕ ਬੈਂਕ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਉਹਨਾਂ ਵੱਲੋਂ ਬੈਂਕ 'ਚ ਪਈ ATM machine ਤੋੜ ਦਿੱਤੀ ਗਈ, ਮਗਰ ਉਹ ਲੁੱਟ ਨੂੰ ਅੰਜਾਮ ਦੇਣ 'ਚ ਨਾਕਾਮ ਰਹਿੰਦੇ ਹਨ। ਹਾਲਾਂਕਿ ਗਨੀਮਤ ਇਹ ਰਹੀ ਕਿ ਬੈਂਕ ਨੂੰ ਕੋਈ ਨੁਕਸਾਨ ਨਹੀਂ ਹੋਇਆ। ਤੇ ਤੁਹਾਨੂੰ ਦੱਸ ਦਈਏ ਕਿ ਮਾਮਲਾ ਬਟਾਲਾ ਦੇ ਨੇੜਲੇ ਪਿੰਡ ਜੈਤੋ ਸਰਜਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੇਰ ਰਾਤ ਕੁਝ ਚੋਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਸੁਣ ਲੈਂਦੇ ਹਾਂ।
ਪਿੰਡ ਜੈਤੋ ਸਰਜਾ ATM IDBI bank ਦਾ ATM, ਜਿੱਥੇ ਇੱਕ ਰਾਤ ਦੀ ਅਟੈਂਪਟ ਹੋਈ ਹੈ, ਕੋਈ ਪੈਸਾ ਵੈਸਾ ਨਹੀਂ ਗਿਆ ਤੇ ਇੱਕ ਵਾਰਦਾਤ ਹੋਈ ਜਿਹਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਆਪਣੇ ਸੀਸੀਟੀਵੀ ਕੈਮਰੇ ਵਗੈਰਾ ਹੋਰ ਚੈੱਕ ਕਰ ਰਹੇ ਹਾਂ।
ਸਰ, ਕਟਰ ਵਗੈਰਾ ਲੈ ਕੇ ਆਏ ਸੀ, ਕਹਿੰਦੇ ਕਾਫੀ ਪਾੜਨ ਦੀ ਕੋਸ਼ਿਸ਼ ਕੀਤੀ ਗਈ।
ਅਟੈਂਪਟ ਹੋਈ ਹੈ, ਹਾਲੇ ਕੋਈ ਸਮਾਨ ਨਹੀਂ ਗਿਆ, ਅਟੈਂਪਟ ਹੋਈ ਹੈ, ਵਾਰਦਾਤ ਹੋਈ ਹੈ ਤੇ ਟ੍ਰੇਸ ਕਰ ਰਹੇ ਹਾਂ ਅਤੇ ਆਪਣਾ ਕਾਰਵਾਈ ਕਰ ਰਹੇ ਹਾਂ।
ਸਰ, ਪਹਿਲਾਂ ਵੀ ਇੱਥੇ ਹੋਈ ਸੀ ਘਟਨਾ ਹੈ?
2018 'ਚ ਹੋਈ ਸੀ, ਉਹ ਟ੍ਰੇਸ ਹੋ ਗਈ ਸੀ।
ਹਾਂਜੀ, ਪਤਾ ਲੱਗਾ ਕਿੰਨੇ ਬੰਦੇ ਸੀ, ਕਾਹਤੇ ਆਏ ਕੁਛ ਜੀ?
ਹਾਂ, ਵਹੀਕਲ ਤੇ ਆਏ ਆ, ਫੋਰ ਵੀਲਰ ਤੇ ਆਏ ਆ ਤੇ ਅਬਾਊਟ ਦੋ ਤਿੰਨ ਬੰਦੇ ਹੋਣਗੇ ਜਿਹਨੂੰ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਰਾਤ ਕੋਈ 1 ਵਜੇ ਦੇ ਕਰੀਬ ਹੈ।
ਬਟਾਲਾ ਤੋਂ ਜਤਿੰਦਰ ਕੁੰਡਲ ਦੀ ਰਿਪੋਰਟ, Daily Post Punjabi. ਤਾਂ ਇਹ ਕੁਝ ਹੈਰਾਨ ਕਰ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਹਨ, ਜਿੱਥੇ ਕੁਝ ਚੋਰਾਂ ਵੱਲੋਂ ਦੇਰ ਰਾਤ ਇੱਕ ਵੱਡੀ ਘਟਨਾ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਜਾਣਕਾਰੀ ਅਨੁਸਾਰ ਬੀਤੀ ਰਾਤ ਕੁਝ ਚੋਰਾਂ ਵੱਲੋਂ ਇੱਕ ਬੈਂਕ ਨੂੰ ਨਿਸ਼ਾਨਾ ਬਣਾਇਆ ਗਿਆ, ਜਿੱਥੇ ਉਹਨਾਂ ਵੱਲੋਂ ਬੈਂਕ 'ਚ ਪਈ ATM machine ਤੋੜ ਦਿੱਤੀ ਗਈ, ਮਗਰ ਉਹ ਲੁੱਟ ਨੂੰ ਅੰਜਾਮ ਦੇਣ 'ਚ ਨਾਕਾਮ ਰਹਿੰਦੇ ਹਨ। ਹਾਲਾਂਕਿ ਗਨੀਮਤ ਇਹ ਰਹੀ ਕਿ ਬੈਂਕ ਨੂੰ ਕੋਈ ਨੁਕਸਾਨ ਨਹੀਂ ਹੋਇਆ। ਤੇ ਤੁਹਾਨੂੰ ਦੱਸ ਦਈਏ ਕਿ ਮਾਮਲਾ ਬਟਾਲਾ ਦੇ ਨੇੜਲੇ ਪਿੰਡ ਜੈਤੋ ਸਰਜਾ ਤੋਂ ਸਾਹਮਣੇ ਆ ਰਿਹਾ ਹੈ, ਜਿੱਥੇ ਦੇਰ ਰਾਤ ਕੁਝ ਚੋਰਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕੀਤੀ ਗਈ। ਇਸ ਬਾਰੇ ਹੋਰ ਜਾਣਕਾਰੀ ਦਿੰਦਿਆਂ ਪੁਲਿਸ ਦਾ ਕੀ ਕਹਿਣਾ ਹੈ, ਉਹ ਵੀ ਸੁਣ ਲੈਂਦੇ ਹਾਂ।
ਦੇ ਬਾਰੇ ਦੱਸ।
ਪਿੰਡ ਜੈਤੋ ਸਰਜਾ ATM IDBI bank ਦਾ ATM, ਜਿੱਥੇ ਇੱਕ ਰਾਤ ਦੀ ਅਟੈਂਪਟ ਹੋਈ ਹੈ, ਕੋਈ ਪੈਸਾ ਵੈਸਾ ਨਹੀਂ ਗਿਆ ਤੇ ਇੱਕ ਵਾਰਦਾਤ ਹੋਈ ਜਿਹਨੂੰ ਅਸੀਂ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਆਪਣੇ ਸੀਸੀਟੀਵੀ ਕੈਮਰੇ ਵਗੈਰਾ ਹੋਰ ਚੈੱਕ ਕਰ ਰਹੇ ਹਾਂ।
ਸਰ, ਕਟਰ ਵਗੈਰਾ ਲੈ ਕੇ ਆਏ ਸੀ, ਕਹਿੰਦੇ ਕਾਫੀ ਪਾੜਨ ਦੀ ਕੋਸ਼ਿਸ਼ ਕੀਤੀ ਗਈ।
ਅਟੈਂਪਟ ਹੋਈ ਹੈ, ਹਾਲੇ ਕੋਈ ਸਮਾਨ ਨਹੀਂ ਗਿਆ, ਅਟੈਂਪਟ ਹੋਈ ਹੈ, ਵਾਰਦਾਤ ਹੋਈ ਹੈ ਤੇ ਟ੍ਰੇਸ ਕਰ ਰਹੇ ਹਾਂ ਅਤੇ ਆਪਣਾ ਕਾਰਵਾਈ ਕਰ ਰਹੇ ਹਾਂ।
ਸਰ, ਪਹਿਲਾਂ ਵੀ ਇੱਥੇ ਹੋਈ ਸੀ ਘਟਨਾ ਇਹ?
2018 'ਚ ਹੋਈ ਸੀ, ਉਹ ਟ੍ਰੇਸ ਹੋ ਗਈ ਸੀ।
ਹਾਂਜੀ, ਪਤਾ ਲੱਗਾ ਕਿੰਨੇ ਬੰਦੇ ਸੀ, ਕਾਹਤੇ ਆਏ ਕੁਛ ਜੀ?
ਹਾਂ, ਵਹੀਕਲ ਤੇ ਆਏ ਆ, 4 ਵੀਲਰ ਤੇ ਆਏ ਆ ਤੇ ਅਬਾਊਟ ਦੋ ਤਿੰਨ ਬੰਦੇ ਹੋਣਗੇ ਜਿਹਨੂੰ ਅਸੀਂ ਆਇਡੈਂਟੀਫਾਈ ਕਰ ਰਹੇ ਹਾਂ।
ਕਿੰਨੇ ਕੁ ਵਜੇ ਦੀ ਘਟਨਾ?
ਇਹ ਰਾਤ ਕੋਈ 1 ਵਜੇ ਦੇ ਕਰੀਬ ਹੈ।
ਬਟਾਲਾ ਤੋਂ ਜਤਿੰਦਰ ਕੁੰਡਲ ਦੀ ਰਿਪੋਰਟ, Daily Post Punjabi.